ਜੇ ਆਪਾਂ ਬਾਣੀ ਪੜ੍ਹਨ ਦੇ ਨਾਲ ਨਾਲ ਸਿਮਰਨ ਵੀ ਕਰਦੇ ਆ ਨਾ, ਸਿਮਰਨ ਕਰਦੇ ਕਰਦੇ ਤਿੰਨ ਤੋਂ ਚਾਰ ਗੱਲਾਂ ਦਾ ਖਾਸ ਧਿਆਨ ਰੱਖਣਾ। ਧਿਆਨ ਆਪਾਂ ਕੀ ਰੱਖਣਾ ਕਿ ਪਰਮਾਤਮਾ ਦਾ ਜੋ ਸਿਮਰਨ ਆ, ਉਹਦੀ ਯਾਦ ਆ, ਹਮੇਸ਼ਾ ਹੀ ਸਾਡੇ ਮਨ ਦੇ ਵਿੱਚ ਵਸੀ ਰਹਿਣੀ ਚਾਹੀਦੀ ਆ। ਜੇ ਉਹਦੀ ਯਾਦ ਸਾਡੇ ਮਨ ਦੇ ਵਿੱਚ ਵਸੀ ਰਹੇਗੀ, ਸਾਨੂੰ ਹਰੇਕ ਕੰਮ ਦੇ ਵਿੱਚ ਸੰਤੁਸ਼ਟੀ ਹੋਵੇਗੀ। ਜਿਵੇਂ ਕਿ ਆਪਾਂ ਆਪਣੇ ਪਰਿਵਾਰਾਂ ਨੂੰ ਵੇਖਦੇ ਹਾਂ, ਕੰਮ ਨੂੰ ਵੇਖਦੇ ਹਾਂ, ਅਤੇ ਇੱਥੋਂ ਹੀ ਸਾਰੀਆਂ ਗੱਲਾਂ ਆਪਾਂ ਕਰਦੇ ਹਾਂ ਅਤੇ ਸੁਣਦੇ ਹਾਂ। ਨੇਤਰਾਂ ਦੇ ਨਾਲ ਆਪਾਂ ਜੋ ਵੀ ਦੇਖਦੇ ਪਏ ਹਾਂ, ਇਹ ਸਾਰਾ ਹੀ ਕੁਝ ਹੁੰਦੇ ਹੋਏ ਜੇ ਸਾਨੂੰ ਵਾਹਿਗੁਰੂ ਯਾਦ ਹੈ ਤਾਂ ਸਾਨੂੰ ਆਪਣੇ ਕੰਮ ਦੇ ਵਿੱਚ ਸੰਤੁਸ਼ਟੀ ਨਜ਼ਰ ਆਵੇਗੀ, ਮਨ ਦੇ ਵਿੱਚ ਚਾਅ ਬਣਿਆ ਰਹੇਗਾ ਕਿ ਜਿੱਥੇ ਬਾਕੀ ਸਾਰੀ ਦੁਨੀਆ ਵਿਹਲੇ ਹੋ ਕੇ ਵੀ ਪਰਮਾਤਮਾ ਨੂੰ ਯਾਦ ਨਹੀਂ ਕਰ ਪਾ ਰਹੀ, ਅਤੇ ਅਸੀਂ ਕੰਮਕਾਰ ਕਰਦੇ ਹੋਏ ਵੀ ਉਸ ਪਰਮਾਤਮਾ ਦੀ ਯਾਦ ਨੂੰ ਆਪਣੇ ਮਨ ਦੇ ਵਿੱਚ ਵਸਾ ਕੇ ਬੈਠੇ ਹਾਂ। ਹੁਣ ਇਹਦੇ ਪਿੱਛੇ ਵੀ ਕਿਰਪਾ ਕਿਹਦੀ ਚੱਲਦੀ ਆ? ਪਰਮਾਤਮਾ ਦੀ। ਜਹ ਜਹ ਭਾਣਾ ਤਹ ਤਹ ਰਾਖੈ, ਨਾਨਕ ਸਭ ਕਿਛ ਪ੍ਰਭ ਕੇ ਹੱਥ ਹੈ। ਉਸ ਪਰਮਾਤਮਾ ਨੇ ਜਿਸ ਜੀਵ ਨੂੰ ਜਿੱਥੇ ਰੱਖਣਾ ਹੈ ਉੱਥੇ ਹੀ ਜੀਵ ਰਹਿੰਦਾ ਹੈ। ਜੇ ਆਪਣੀ ਯਾਦ ਦੇ ਵਿੱਚ ਰੱਖਣਾ ਆ ਤਾਂ ਯਾਦ ਦੇ ਵਿੱਚ ਰੱਖੇਗਾ, ਜੇ ਭੁਲਾਉਣਾ ਹੈ ਤਾਂ ਭੁਲਾ ਕੇ ਛੱਡੇਗਾ। ਦੂਸਰੀ ਗੱਲ ਆਪਾਂ ਕਿਹੜੀ ਯਾਦ ਰੱਖਣੀ ਆ ਕਿ ਹਮੇਸ਼ਾ ਆਪਣੇ ਮਨ ਦੇ ਵਿੱਚ ਇਸ ਗੱਲ ਨੂੰ ਸੱਚ ਕਰਕੇ ਮੰਨਣਾ ਕਿ ਉਹੀ ਸਾਡਾ ਅਸਲ ਮਾਤਾ ਪਿਤਾ ਆ। ਦੁਨਿਆਵੀ ਤੌਰ 'ਤੇ ਜੋ ਸਾਡੇ ਮਾਤਾ ਪਿਤਾ ਨੇ, ਉਹ ਸਿਰਫ ਇੱਕ ਸੰਸਾਰ ਦਾ ਖੇਡ ਹੈ, ਰਚਨਾ ਹੈ। ਉਹ ਵੀ ਸਵਾਸ ਲੈ ਕੇ ਆਏ ਅਤੇ ਚਲੇ ਜਾਣਾ, ਅਸੀਂ ਵੀ ਸਵਾਸ ਲੈ ਕੇ ਆਏ ਹਾਂ ਅਤੇ ਚਲੇ ਜਾਣਾ। ਹੁਣ ਜੋ ਮਾਤਾ ਪਿਤਾ ਆ, ਉਹ ਆਪਣੇ ਬੱਚਿਆਂ ਦੀ ਹਰ ਸਮੇਂ ਕੇਅਰ ਕਰਦਾ, ਅਤੇ ਸਾਡੇ ਮਾਤਾ ਪਿਤਾ ਜਦੋਂ ਸਾਡੇ ਤੋਂ ਦੂਰ ਚਲੇ ਜਾਂਦੇ, ਫਿਰ ਸਾਡੀ ਜੋ ਕੇਅਰ ਆ ਉਹ ਕੌਣ ਕਰਦਾ? ਉਹੀ ਕਰਦਾ ਜੋ ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਹੈ। ਤੀਸਰੀ ਗੱਲ ਆਪਾਂ ਕੀ ਚੇਤੇ ਰੱਖਣੀ ਆ ਕਿ ਜਦੋਂ ਆਪਾਂ ਕੋਈ ਵੀ ਕੰਮਕਾਰ ਕਰਦੇ ਹਾਂ ਸੰਸਾਰ ਦਾ, ਜਾਂ ਕਿਤੇ ਤੁਰੇ ਫਿਰਦੇ ਹਾਂ, ਪਰਿਵਾਰ ਦੇ ਨਾਲ ਆ, ਆਪਾਂ ਇਹ ਆਪਣੇ ਮਨ ਦੇ ਵਿੱਚ ਸੋਚ ਰੱਖਣੀ ਆ, ਮੰਨਣਾ ਆ ਕਿ ਉਹ ਵੱਡਾ ਅਕਾਲ ਪੁਰਖ ਵਾਹਿਗੁਰੂ ਮੇਰੇ ਨਾਲ ਹੈ ਅਤੇ ਉਹ ਮੈਨੂੰ ਕਦੀ ਛੱਡ ਕੇ ਨਹੀਂ ਜਾਂਦਾ। ਮੈਂ ਤਾਂ ਉਸ ਤੋਂ ਮੁੱਖ ਮੋੜ ਲੈਂਦਾ ਆ, ਪਰ ਉਹ ਕਦੀ ਵੀ ਮੁੱਖ ਮੋੜਦਾ ਨਹੀਂ ਹੈ, ਕਿਉਂਕਿ ਬਾਣੀ ਦੇ ਵਿੱਚ ਸਾਨੂੰ ਮਹਾਰਾਜ ਸਮਝਾਉਂਦੇ ਨੇ ਕਿ ਉਹ ਪਰਮਾਤਮਾ ਹਰ ਸਮੇਂ ਸਾਰੇ ਹੀ ਜੀਵਾਂ ਨੂੰ ਵੇਖ ਰਿਹਾ ਹੈ, ਪਰ ਦਿਖਾਈ ਕਿਉਂ ਨਹੀਂ ਦਿੰਦਾ? ਕਹਿੰਦੇ ਸਾਡਾ ਜੋ ਮਨ ਹੈ ਉਹ ਮਾਇਆ ਦੇ ਵਿੱਚ ਸੁੱਤਾ ਹੋਇਆ ਹੈ। ਚੌਥੀ ਗੱਲ ਆਪਾਂ ਕਿਹੜੀ ਯਾਦ ਰੱਖਣੀ, ਚੇਤੇ ਰੱਖਣੀ ਆ ਕਿ ਜਦੋਂ ਸਾਡੇ ਕੋਲੋਂ ਕੋਈ ਗਲਤੀ ਹੋ ਜਾਂਦੀ ਆ ਤਾਂ ਬਹੁਤੇ ਜੀਵ ਕਹਿ ਦਿੰਦੇ ਕਿ ਪਰਮਾਤਮਾ ਸਾਡੇ ਤੋਂ ਗੁੱਸੇ ਹੋ ਗਿਆ, ਪਰ ਗੁਰੂ ਨਾਨਕ ਪਾਤਸ਼ਾਹ ਆਪਾਂ ਨੂੰ ਸਮਝਾਉਂਦੇ ਨੇ ਮੂਲ ਮੰਤਰ ਦੇ ਵਿੱਚ ਕਿ ਉਹ ਅਕਾਲ ਪੁਰਖ ਵਾਹਿਗੁਰੂ ਜੀ ਨਿਰਭਉ ਤੇ ਨਿਰਵੈਰ ਹੈ। ਉਸ ਦਾ ਕਿਸੇ ਦੇ ਨਾਲ ਕੋਈ ਵੈਰ ਨਹੀਂ ਹੈ। ਉਹ ਸਾਰਿਆਂ ਨੂੰ ਹੀ ਇੱਕੋ ਜਿਹਾ ਪਿਆਰ ਕਰਦਾ ਹੈ। ਜਦੋਂ ਕੋਈ ਜੀਵ ਆਪਣੀ ਗਲਤੀਆਂ ਦੀ ਮਾਫੀ ਮੰਗਦਾ ਹੈ ਤਾਂ ਪਰਮਾਤਮਾ ਬਿਨਾਂ ਕੋਈ ਉਸ ਦੀਆਂ ਪੁਰਾਣੀਆਂ ਗਲਤੀਆਂ ਦੇਖੇ ਉਸ ਨੂੰ ਮਾਫ ਕਰ ਦਿੰਦੇ ਨੇ ਤੇ ਗਲਵੱਕੜੀ ਵਿੱਚ ਲੈਂਦੇ ਨੇ। ਹਮੇਸ਼ਾ ਹੀ ਉਸ ਜੀਵ ਦੇ ਉੱਤੇ ਮਿਹਰ ਭਰਿਆ ਹੱਥ ਰੱਖਦੇ ਨੇ। ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਵੀ ਆਉਣਗੇ, ਸੁੱਖ ਵੀ ਆਉਣਗੇ। ਸੋ ਉਹ ਦੁੱਖ ਤੇ ਸੁੱਖ ਨੂੰ ਆਪਾਂ ਜੇ ਇੱਕ ਬਰਾਬਰ ਮੰਨਣਾ ਤਾਂ ਸਾਨੂੰ ਵਾਹਿਗੁਰੂ ਗੁਰਮੰਤਰ ਉਚਾਰਨ ਕਰਨਾ ਪੈਣਾ ਆਪਣੀ ਰਸਨਾ ਤੋਂ ਤੇ ਕੰਨਾਂ ਤੋਂ ਸੁਣਨਾ ਪੈਣਾ। ਜਦੋਂ ਇੰਨਾ ਕੰਮ ਆਪਾਂ ਕਰ ਲਾਂਗੇ, ਫਿਰ ਸਾਡੇ ਮਨ ਦੀ ਕੀ ਅਵਸਥਾ ਹੋਵੇਗੀ ਕਿ ਦੁੱਖ ਆਵੇ, ਸੁੱਖ ਆਵੇ, ਅਸੀਂ ਪਰਵਾਹ ਨਹੀਂ ਕਰਾਂਗੇ, ਕਿਉਂਕਿ ਸਾਡਾ ਮਨ ਉਸ ਨਾਮ ਦੇ ਨਾਲ ਜੁੜ ਗਿਆ ਹੈ।